ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਕਰਨੈਲ ਟਰੈਕਟਰ ਸੇਲਜ਼ ਮੋਗਾ ਵਾਲਿਆਂ ਦੇ। ਸੋ ਇੱਥੇ ਤੁਹਾਨੂੰ ਪਤਾ ਹੀ ਆ ਕਿ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਹਨਾਂ ਕੋਲ ਟਰੈਕਟਰ ਹੁੰਦੇ ਨੇ। ਇਹ ਟਰੈਕਟਰ ਸੇਲਜ਼ ਦਾ ਕੰਮ ਕਰਦੇ ਨੇ, ਖਰੀਦਦੇ ਵੀ ਨੇ ਅਤੇ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ ਇਹਨਾਂ ਕੋਲੇ। ਸਭ ਤੋਂ ਪਹਿਲਾਂ ਇਹਨਾਂ ਦਾ ਨੰਬਰ ਨੋਟ ਕਰ ਲਓ ਅਤੇ ਬੋਰਡ ਦੇਖ ਲਓ, ਕਰਨੈਲ ਟਰੈਕਟਰ ਸੇਲਜ਼। ਇਹ ਮੋਗੇ ਦੇ ਵਿੱਚ ਸਥਿਤ ਆ ਜੀ। ਕਿਸੇ ਵੀ ਮੇਰੇ ਵੀਰ ਨੇ ਸੈਕਿੰਡ ਹੈਂਡ ਟਰੈਕਟਰ ਖਰੀਦਣਾ ਤਾਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਨੰਬਰ ਨੋਟ ਕਰੋ ਜੀ, 9814114511, 9814114511 ਇਹ ਨੰਬਰ ਆ। ਅਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰਾਂ ਦੀ ਕੰਡੀਸ਼ਨ ਕੀ ਆ ਅਤੇ ਕਿਹੜੇ ਕਿਹੜੇ ਟਰੈਕਟਰ ਨੇ। ਸਭ ਤੋਂ ਪਹਿਲਾਂ ਖੜ੍ਹਾ ਜੀ ਮੈਸੀ 241, 2008 ਮਾਡਲ ਆ ਜੀ, 2,90,000 ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਹਾਲਤ ਬਹੁਤ ਸੋਹਣੀ, ਓਰੀਜਨਲ ਪੇਂਟ ਆ, ਮਾਰ ਲਓ ਨਿਗਾਹ। ਟਾਇਰ ਨੇ ਜਿਹੜੇ ਟਰੈਕਟਰ ਦੇ ਉਹ ਹੈਗੇ ਨੇ ਤਕਰੀਬਨ 50-55% ਮਗਰਲੇ ਅਤੇ ਮੂਹਰਲੇ ਦੋਨੋਂ ਹੀ। ਸੋ ਅੱਗੇ ਖੜ੍ਹਾ ਜੀ ਆਪਣਾ ਮਹਿੰਦਰਾ 475 DI tractor ਦੀ ਇਹਦੀ ਵੀ ਹਾਲਤ ਸੋਹਣੀ ਆ, ਮਾਰ ਲਓ ਨਿਗਾਹ। ਇਹਦੇ 'ਤੇ ਰੇਟ ਆ ਜਿਹੜਾ ਆਪਣਾ ਹੈਗਾ 2,70,000 ਆ ਜੀ। 2011 ਮਾਡਲ ਆ ਜੀ ਟਰੈਕਟਰ ਦਾ, ਓਰੀਜਨਲ ਪੇਂਟ ਆ ਜੀ, ਹਾਲਤ ਬਹੁਤ ਸੋਹਣੀ ਆ। ਅੱਜ ਬਾਰਿਸ਼ ਕਰਕੇ ਥੋੜ੍ਹਾ ਜਿਹਾ ਟਰੈਕਟਰ ਵੈਸੇ ਵੀ ਧੋਤੇ ਗਏ, ਸੋ ਧੋਣ ਵਾਲੀ ਗੱਲ ਤੋਂ ਵੈਸੇ ਹੀ ਇਹ ਚੱਲ ਬਹੁਤ ਵਧੀਆ ਬਣਾ ਕੇ ਰੱਖਦੇ ਨੇ ਕੰਡੀਸ਼ਨ, ਪਾਲਿਸ਼ ਪੁਲਿਸ਼ ਮਾਰ ਕੇ ਰੱਖਦੇ ਨੇ ਟਰੈਕਟਰਾਂ 'ਤੇ। ਨੋਰਮਲ ਮੌਸਮ ਦੇ ਵਿੱਚ ਵੀ ਟਰੈਕਟਰਾਂ ਦੀ ਇਹਨਾਂ ਦੀ ਹਾਲਤ ਕੰਡੀਸ਼ਨ ਬਹੁਤ ਸੋਹਣੀ ਹੁੰਦੀ ਹੈ। 2020 ਮਾਡਲ ਖੜ੍ਹਾ ਜੀ ਅੱਗੇ ਆਪਣਾ, ਮਾਰ ਲਓ ਨਿਗਾਹ, ਨਿਊ ਹੋਲੈਂਡ 3600, 2020 ਮਾਡਲ, ਹਾਲਤ ਬਹੁਤ ਸੋਹਣੀ ਪਈ ਆ। 5,75,000 ਰੁਪਏ ਟਰੈਕਟਰ ਦਾ ਰੇਟ ਆ। ਡਬਲ ਕਲੱਚ ਟਰੈਕਟਰ ਆ ਜੀ, ਟਾਇਰ ਬਿਲਕੁਲ ਨਵੇਂ ਪਏ ਨੇ, ਦੇਖੋ ਹਿੱਸਾ ਹੁੱਸਾ ਕਿਤੋਂ ਕੋਈ ਲੀਕੇਜ ਨਹੀਂ ਹੈਗੀ, ਕੋਈ ਕਲਮ ਦੀ ਟੱਚਿੰਗ ਵੀ ਨਹੀਂ ਹੈਗੀ ਪੇਂਟ 'ਤੇ। ਸੋ ਅੱਜੋ ਅੱਗੇ ਲੈ ਕੇ ਚੱਲਦੇ ਹਾਂ। ਸੋ ਅੱਗੇ ਖੜ੍ਹਾ ਜੀ ਸੋਨਾਲੀਕਾ ਇੰਟਰਨੈਸ਼ਨਲ 475 ਟਰੈਕਟਰ ਦੀ ਇਹਦੀ ਵੀ ਹਾਲਤ ਬਹੁਤ ਸੋਹਣੀ ਆ। ਪਹਿਲਾਂ ਨਿਗਾਹ ਮਾਰ ਲਓ ਚਾਰੇ ਪਾਸੇ, ਫਿਰ ਦੱਸਦੇ ਹਾਂ ਤੁਹਾਨੂੰ ਕੀ ਮਾਡਲ ਆ ਅਤੇ ਕੀ ਰੇਟ ਆ ਜੀ ਇਹਦਾ। ਦੇਖੋ, ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ ਜੀ, ਡਬਲ ਕਲੱਚ ਟਰੈਕਟਰ ਆ, ਬੈੱਡ ਬੁੱਡ ਟਰੈਕਟਰ ਦਾ ਬਹੁਤ ਤਕੜਾ ਪਿਆ ਜੀ। 2012 ਮਾਡਲ ਆ ਜੀ, 3,55,000 ਰੁਪਏ ਟਰੈਕਟਰ ਦਾ ਰੇਟ ਆ। ਦੇਖ ਲਓ, ਬਹੁਤ ਸੋਹਣੀ ਹਾਲਤ ਦਾ ਟਰੈਕਟਰ। ਸੋ ਅੱਗੇ ਖੜ੍ਹਾ ਜੀ ਸੋਨਾਲੀਕਾ DI 60 RX, ਇਹ 12 ਮਾਡਲ ਟਰੈਕਟਰ ਆ ਜੀ, 3,75,000 ਰੁਪਏ ਟਰੈਕਟਰ ਦਾ ਰੇਟ ਆ। ਵੇਟ ਵੂਟ ਲੱਗਿਆ ਹੋਇਆ ਮੂਹਰੇ, ਪੂਰਾ ਹੈਵੀ ਟਰੈਕਟਰ ਆ, ਵਾਹੀ ਵੂਹੀ ਲਈ ਬਹੁਤ ਚੰਗਾ ਟਰੈਕਟਰ ਆ ਜੀ। ਦੇਖੋ, ਟਾਇਰ ਚੌੜੇ ਨੇ ਮਗਰਲੇ ਵੀ ਮੂਹਰਲੇ ਵੀ, ਤੇ ਉੱਚੇ ਵੀ ਫੁੱਲ ਨੇ। ਹਿੱਸਾ ਹੁੱਸਾ ਦੇਖ ਲਓ ਪੂਰਾ ਵਧੀਆ ਪਿਆ, ਕਿਤੋਂ ਕੋਈ ਲਾਂਭੇ ਵਾਲੀ ਗੱਲ ਨਹੀਂ। ਬਾਕੀ ਕਾਗਜ਼ ਪੱਤਰਾਂ ਵਾਲੀ ਵੀ ਗਾਰੰਟੀ ਹੁੰਦੀ ਅੰਕਲ ਹੋਣਾਂ ਦੀ। ਸੋ ਅੱਗੇ ਖੜ੍ਹਾ ਜੀ ਸਵਰਾਜ 855, 2001 ਮਾਡਲ, 2,35,000 ਰੁਪਏ ਟਰੈਕਟਰ ਦਾ ਰੇਟ। ਮਾਰ ਲਓ ਨਿਗਾਹ, ਕੰਡੀਸ਼ਨ ਬਹੁਤ ਸੋਹਣੀ ਪਈ ਆ ਟਰੈਕਟਰ ਦੀ, ਓਰੀਜਨਲ ਪੇਂਟ ਪਿਆ ਜੀ, ਹਿੱਸਾ ਹੁੱਸਾ ਪੂਰਾ ਵਧੀਆ ਜੀ, 6 ਝਰੀ ਦਾ ਟਰੈਕਟਰ। ਦੇਖੋ ਤੁਸੀਂ, ਮਾਰੋ ਨਿਗਾਹ। ਸੋ ਅੱਗੇ ਖੜਾ ਵੀਰੋ ਸੋਨਾਲੀਕਾ 60 DI, 2020 model ਆ ਜੀ ਟਰੈਕਟਰ। ਮੂਹਰੇ ਤਕੜਾ ਹੈਵੀ ਬੰਪਰ ਲਾਇਆ ਹੋਇਆ ਵਾ, ਸ਼ੌਂਕੀ ਬੰਦਿਆਂ ਨੇ ਰੱਖਿਆ ਹੋਇਆ ਟਰੈਕਟਰ ਇਹ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਟਾਇਰਾਂ ਦੀ ਹਾਲਤ ਤਕਰੀਬਨ 90 ਤੋਂ 80% ਆ, ਮਗਰਲੇ ਤੇ ਮੂਹਰਲੇ ਦੋਨਾਂ ਦੀ। 6 ਝਰੀ ਦਾ ਟਰੈਕਟਰ ਇਹ ਵੀ, ਡਬਲ ਕਲੱਚ ਟਰੈਕਟਰ ਆ ਜੀ ਇਹ ਵੀ। ਓਰੀਜਨਲ ਪੇਂਟ ਆ, ਫਾਈਬਰ ਦੀ ਛਤਰੀ ਲੱਗੀ ਹੋਈ, ਸ਼ੀਟ ਨਵੀਂ ਆ, ਬਹੁਤ ਸੋਹਣੀ ਹਾਲਤ ਆ ਟਰੈਕਟਰ ਦੀ। ਸੋ ਅੱਗੇ ਖੜਾ ਜੀ ਸਵਰਾਜ 969 FE। ਸੋ ਇਹ ਟਰੈਕਟਰ ਤਾਂ ਵਾਕਈ ਬਹੁਤ ਉੱਚਾ ਵਾ ਤੇ ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ, ਬਿਲਕੁਲ ਜਹਾਜ਼ ਵਰਗਾ ਟਰੈਕਟਰ ਆ ਜੀ ਇਹ। ਮਾਰ ਲਓ ਨਿਗਾਹ, ਟਾਇਰ ਟੂਰ ਐਨ ਤਕਰੀਬਨ ਸਾਰਾ ਕੁਛ ਹੀ ਨਵਾਂ ਪਿਆ ਇਹਦਾ ਤਾਂ। 2021 ਮਾਡਲ ਆ, 7,95,000 ਰੁਪਏ ਟਰੈਕਟਰ ਦਾ ਰੇਟ ਆ। ਬਾਕੀ ਟਰੈਕਟਰ ਦਾ ਪਿਛਲਾ ਜਿਹੜਾ ਅੱਡਾ ਉਹ ਬਹੁਤ ਜ਼ਿਆਦਾ ਚੌੜਾ ਜੀ, ਦੇਖੋ ਨੋਰਮਲ ਟਰੈਕਟਰਾਂ ਨਾਲੋਂ। ਛਤਰੀ ਛੁਤਰੀ ਤੋਂ, ਵੈਸੇ ਛਤਰੀ ਤੋਂ ਹੀ ਪਤਾ ਲੱਗ ਜਾਣਾ ਤੁਹਾਨੂੰ ਕਿ ਬਹੁਤ ਚੌੜਾਈ ਦੇ ਵਿੱਚ ਪਿਆ ਮਗਰਲਾ ਹਿੱਸਾ ਟਰੈਕਟਰ ਦਾ। ਓਰੀਜਨਲ ਪੇਂਟ ਆ ਜੀ, ਟਾਇਰ ਵੀ ਬਿਲਕੁਲ ਨਵੇਂ ਨੇ, ਦੇਖ ਲਓ, ਮਾਰ ਲਓ ਨਿਗਾਹ ਤੁਸੀਂ। ਬਹੁਤ ਸੋਹਣੀ ਹਾਲਤ ਦਾ ਟਰੈਕਟਰ ਹੈ, ਦੇਖੋ ਨੇੜੇ ਤੋਂ ਮਾਰ ਲਓ ਨਿਗਾਹ। ਜ਼ਰੂਰ ਵਿਜ਼ਿਟ ਕਰੋ ਕਰਨੈਲ ਟਰੈਕਟਰ ਸੇਲਜ਼ ਮੋਗਾ ਵਾਲਿਆਂ ਦੇ, ਬਾਈ ਮਸਤਾਨ ਹੋਣਾਂ ਕੋਲੇ ਹੁੰਦੇ ਨੇ ਟਰੈਕਟਰ ਇਹ। ਇਹ ਬੁੱਗੀਪੁਰਾ ਚੌਂਕ ਦੇ ਵਿੱਚ ਹੈ ਜੀ ਆਪਣੇ ਇਹਨਾਂ ਦਾ ਜਿਹੜਾ ਬਣਿਆ ਹੋਇਆ ਡੀਲਰਸ਼ਿਪ ਵਾਲਾ ਆਪਣਾ ਦਫ਼ਤਰ। ਬੁੱਗੀਪੁਰਾ ਚੌਂਕ ਦੇ ਵਿੱਚ ਪੁਲ ਦੇ ਖੱਬੇ ਸੱਜੇ ਪਾਸੇ ਆ ਜੀ ਇਹ। ਜਦੋਂ ਆਪਾਂ ਇੱਧਰ ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਹਾਂ, ਇੱਧਰੋਂ ਫਿਰੋਜ਼ਪੁਰ ਵਾਲੀ ਸਾਈਡ ਤੋਂ ਸੱਜੇ ਹੱਥ ਆ, ਲੁਧਿਆਣੇ ਵਾਲੀ ਸਾਈਡ ਤੋਂ ਖੱਬੇ ਹੱਥ ਆ ਜੀ। ਅੱਗੇ ਖੜਾ ਜੀ ਫੋਰਡ 3620। ਟਰੈਕਟਰ ਦੀ ਹਾਲਤ ਇਹਦੀ ਵੀ ਚੰਗੀ ਹੈ ਜੀ, 95 ਮਾਡਲ ਆ, 2,95,000 ਰੁਪਏ, ਸੌਰੀ 2,15,000 ਰੁਪਏ ਟਰੈਕਟਰ ਦਾ ਰੇਟ ਆ। ਸੋਹਣੀ ਹਾਲਤ ਦਾ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਸਵਰਾਜ 855 FE, 2007 model ਆ ਮਿੱਤਰੋ ਇਹ, 2,90,000 ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਹਾਲਤ ਚੰਗੀ ਪਈ ਆ, ਓਰੀਜਨਲ ਪੇਂਟ ਪਿਆ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਲੀਕੇਜ ਵਾਲੀ ਕੋਈ ਗੱਲ ਨਹੀਂ ਹੈਗੀ। ਬਾਕੀ ਕਾਗਜ਼ ਪੱਤਰਾਂ ਦੀ ਗਾਰੰਟੀ ਹੁੰਦੀ ਹੈ, ਮੁੱਕਦੀ ਗੱਲ ਬਾਈ ਹੋਣਾਂ ਦੀ। ਬਾਕੀ ਇਹਨਾਂ ਜਿੰਨੀ ਕੋਈ ਤਸੱਲੀ ਵੀ ਨਹੀਂ ਦਿੰਦਾ ਹੈਗਾ, ਪੂਰਾ ਖਰਾ ਕੰਮ ਕਰਦੇ ਆ ਤੇ ਖਰਾ ਉਹਦਾ ਮੁਨਾਫਾ ਖੱਟਦੇ ਨੇ, ਦੱਸ ਕੇ ਅਗਲੇ ਨੂੰ ਡੀਲ ਕਰਦੇ ਨੇ ਇਹ। ਐਸੀ ਕੋਈ ਗੱਲ ਨਹੀਂ ਹੈਗੀ ਕਿ ਵਿੱਚੋਂ ਕੋਈ ਓਹਲਾ ਰੱਖਣਗੇ। ਬਾਕੀ ਤਸੱਲੀ ਵਾਲੇ ਬੰਦੇ ਨੇ, ਸਿਆਣੇ ਬੰਦੇ ਨੇ ਜੀ। ਮਾਰ ਲਓ ਨਿਗਾਹ, ਬਹੁਤ ਸੋਹਣੀ ਹਾਲਤ ਦੇ ਵਿੱਚ ਹੈ ਜੀ ਟਰੈਕਟਰ। ਸੋ ਅੱਗੇ ਆ ਜਾਓ ਜੀ, ਅੱਗੇ ਖੜਾ ਫਾਰਮ ਟਰੈਕ।
ਟਰੈਕਟਰ ਦੀ ਹਾਲਤ ਇਹਦੀ ਬਹੁਤ ਸੋਹਣੀ ਹੈ। 60 60 ਟਰੈਕਟਰ ਹੈ ਜੀ ਇਹ। ਪੰਜਾਬ ਨੰਬਰ ਆ, PB 02 CR 1229। ਇਹ ਹੈਗਾ ਜੀ 14 ਮਾਡਲ, 3,85,000 ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਹਾਲਤ ਇਹਦੀ ਵੀ ਬਹੁਤ ਸੋਹਣੀ ਆ, ਮਾਰ ਲਓ ਨਿਗਾਹ, ਦੇਖੋ ਬਿਲਕੁਲ ਨਵਾਂ ਟਰੈਕਟਰ ਪਿਆ, ਓਰੀਜਨਲ ਪੇਂਟ ਆ ਬਿਲਕੁਲ। ਸ਼ੀਟ ਬਹੁਤ ਸੋਹਣੀ ਪਈ ਹੈਗੀ, ਗਾਂਹ ਪਿਛਾਂਹ ਹੁੰਦੀ ਹੈ ਸ਼ੀਟ। ਬਾਕੀ ਟਾਇਰ ਬਹੁਤ ਸੋਹਣੀ ਹਾਲਤ ਦੇ ਨੇ ਜੀ, ਹਿੱਸਾ ਹੁੱਸਾ ਪੂਰਾ ਵਧੀਆ, ਦੇਖੋ ਮਾਰੋ ਨਿਗਾਹ ਤੋਂ ਕੋਈ ਲੀਕੇਜ ਵਾਲੀ ਗੱਲ ਨਹੀਂ ਹੈਗੀ। ਬਾਕੀ ਰੇਟ ਦੀ ਜਿਹੜੀ ਵਾਧ ਘਾਟ ਉਹ ਮੌਕੇ 'ਤੇ ਹੋ ਜਾਂਦੀ ਹੈਗੀ। ਮੁੱਕਦੀ ਗੱਲ ਇਹ ਹੈ ਕਿ ਬਾਈ ਹੁਣੀ ਕਿਸੇ ਨੂੰ ਖਾਲੀ ਨਹੀਂ ਮੁੜਨ ਦਿੰਦੇ, ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਹੁੰਦੇ ਨੇ ਬਾਈ ਹੁਣਾਂ ਕੋਲ। ਸੋ ਅੱਗੇ ਖੜਾ ਜੀ ਨੋਵੋ 755 DI, ਇਹ ਵੀ ਜਹਾਜ਼ ਟਰੈਕਟਰ ਆ ਜੀ, ਮਾਰ ਲਓ ਨਿਗਾਹ, 23 ਮਾਡਲ ਆ। ਟਰੈਕਟਰ ਦਾ ਜਿਹੜਾ ਰੇਟ ਆ ਜੀ 11,65,000 ਰੁਪਈਆ ਦਾ। ਵੇਟ ਵੂਟ ਲੱਗਿਆ ਹੋਇਆ, ਪੂਰਾ ਹੈਵੀ ਟਰੈਕਟਰ ਆ ਜੀ, ਮਾਰੋ ਨਿਗਾਹ, ਦੇਖੋ ਬੂਸਟਰ ਟਰੈਕਟਰ ਆ ਜੀ ਇਹ ਪੂਰਾ, ਤੇ 6 ਸਾਲ ਦੀ ਜਿਹੜੀ ਇਹਦੀ ਵਾਰੰਟੀ ਹੁੰਦੀ ਹੈ। ਦੇਖੋ ਬਿਲਕੁਲ ਨਵੀਂ ਹਾਲਤ ਦਾ ਟਰੈਕਟਰ, ਦੇਖੋ ਛਤਰੀ ਛੁਤਰੀ ਦੇਖੋ, ਐਨ ਫਾਈਬਰ ਦੀ ਨਵੀਂ ਛਤਰੀ ਆ ਤੇ ਨਵੀਂ ਸ਼ੀਟ ਆ, ਕੁੱਲ ਮਿਲਾ ਕੇ ਸਾਰੀ ਚੀਜ਼ ਨਵੀਂ ਹੋਈ ਪਈ ਆ ਹਜੇ। ਟਰੈਕਟਰ ਦੇ ਮੂਹਰਲੇ ਟਾਇਰ ਬਹੁਤ ਹੈਵੀ ਨੇ, ਮਾਰ ਲਓ ਨਿਗਾਹ, ਹਿੱਸਾ ਹੁੱਸਾ ਪੂਰਾ ਵਧੀਆ ਪਿਆ ਜੀ ਟਰੈਕਟਰ ਦਾ, ਸਲੈਂਸਰ ਜਾਲੀ ਵਾਲਾ ਲੱਗਿਆ ਹੋਇਆ। ਸੋ ਅੱਗੇ ਖੜਾ ਦੋਸਤੋ ਜੌਂਡੀਅਰ 5210, 2020 ਮਾਡਲ ਆ ਜੀ, 7,45,000 ਰੁਪਏ ਟਰੈਕਟਰ ਦਾ ਰੇਟ ਆ। ਇਹ ਵੀ ਬਿਲਕੁਲ ਨਵੀਂ ਹਾਲਤ ਦਾ ਟਰੈਕਟਰ ਆ ਜੀ, ਦੇਖੋ ਨਵੇਂ ਟਾਇਰ ਪਏ ਨੇ, ਮਾਰੋ ਨਿਗਾਹ, ਦੇਖੋ ਮਗਰਾੜ ਮਗਰੂੜ ਵੀ ਦੇਖ ਲਓ, ਬਿਲਕੁਲ ਨਵਾਂ ਪਿਆ ਜੀ ਟਰੈਕਟਰ। ਇਹਦੀ ਵੀ ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੌਂਡੀਅਰ 5210 ਦੀ, ਗੇਅਰ ਪ੍ਰੋ ਟਰੈਕਟਰ ਆ ਜੀ, ਦੇਖੋ ਮਾਰੋ ਨਿਗਾਹ। ਬਾਕੀ ਇੱਥੇ ਆ ਕੇ ਮਨ ਖੁਸ਼ ਹੋ ਜਾਊਗਾ ਜੀ ਤੁਹਾਡਾ ਇੱਥੋਂ ਚੀਜ਼ ਖਰੀਦ ਕੇ। ਸੋ ਜਿਹੜੇ ਵੀ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ, ਇੱਥੇ ਕਰਨੈਲ ਟਰੈਕਟਰ ਸੇਲਜ਼ ਮੋਗਾ ਵਾਲਿਆਂ ਦੇ ਜ਼ਰੂਰ ਪਹੁੰਚੋ ਬੁੱਗੀਪੁਰਾ ਚੌਂਕ ਦੇ ਵਿੱਚ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਮੇਰੇ ਵੀਰਾਂ ਤੱਕ ਵੀਡੀਓ ਪਹੁੰਚ ਸਕੇ। ਸੋ ਬਾਕੀ ਆਪਾਂ ਹਰ ਸੰਡੇ ਟਰੈਕਟਰਾਂ ਦੀ ਮੰਡੀ ਦੀ ਵੀਡੀਓ ਪਾਉਣੇ ਹੁੰਦੇ ਆ। ਕੋਈ ਵੀ ਅਪਡੇਟ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨੋਟੀਫਿਕੇਸ਼ਨ ਔਨ ਕਰ ਲਿਓ, ਤੁਹਾਨੂੰ ਹਰ ਸੰਡੇ ਦੀ ਸੰਡੇ ਟਰੈਕਟਰਾਂ ਦੀ ਵੀਡੀਓ ਮਿਲ ਜਾਇਆ ਕਰੂਗੀ। ਜੇ ਕਿਸੇ ਮੇਰੇ ਵੀਰ ਤੋਂ ਨਹੀਂ ਵੀ ਆਇਆ ਜਾਂਦਾ ਟਰੈਕਟਰ ਖਰੀਦਣ ਜਾਂ ਕੰਮ ਧੰਦੇ ਦੇ ਵਿੱਚ ਬਿਜੀ ਆ, ਤਾਂ ਉਹ ਘਰੇ ਬੈਠਾ ਆਪਣੇ ਚੈਨਲ 'ਤੇ ਟਰੈਕਟਰਾਂ ਦੀ ਵੀਡੀਓ ਦੇਖ ਸਕਦਾ ਤੇ ਜਿਹੜਾ ਵੀ ਟਰੈਕਟਰ ਪਸੰਦ ਆ ਉਹਨੂੰ, ਉਹ ਮੋਬਾਈਲ ਨੰਬਰ 'ਤੇ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦਾ। ਸੋ ਦੁਬਾਰਾ ਫੇਰ ਕਹਿੰਦਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਨੰਬਰ ਬਾਈ ਹੁਣਾਂ ਦਾ ਦੁਬਾਰਾ ਨੋਟ ਕਰ ਲਓ, ਕਰਨੈਲ ਟਰੈਕਟਰ ਸੇਲਜ਼ ਮੋਗਾ, ਮਸਤਾਨ ਸਿੰਘ, 9814114511। ਧੰਨਵਾਦ ਜੀ।